ਕਈ ਕਿਸਾਨ ਭਰਾ ਇਹ ਖਾਦ ਵਰਤਦੇ ਵੀ ਹੋਣਗੇ, ਪਰ ਜਿਵੇਂ ਉਹ ਵਿੱਚ ਉਹ ਜੇ ਉਹ ਕੈਮੀਕਲ ਸਪਰੇਆਂ ਵੀ ਕਰੀ ਜਾਂਦੇ ਆ, ਤੇ ਉਸ ਚੀਜ਼ ਦਾ ਇਸ ਖਾਦ ਤੇ ਸਾਈਡ ਇਫੈਕਟ ਪੈਂਦਾ ਜਾਂ ਨਹੀਂ ਪੈਂਦਾ?
ਬਹੁਤ। ਨਹੀਂ ਨਹੀਂ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ। ਸਮਾਂ ਦੀ ਆਪਾਂ ਲਗਭਗ ਪਹਿਲੇ ਸਾਲ ਤੋਂ ਹੀ ਤੇਤੀ ਪਰਸੈਂਟ ਡੀ ਏ ਪੀ ਜਾਂ ਯੂਰੀਆ ਦੀ ਜਿਹੜੀ ਲਾਗਤ ਹੈਗੀ ਹੈ ਖੇਤਾਂ ਦੇ ਵਿੱਚ, ਉਹਨੂੰ ਘਟਾ ਸਕਦੇ ਹਾਂ। ਸਾਈਡ ਇਫੈਕਟ ਦਾ ਕੀ ਦੇਣਾ ਨੇ, ਆਪਾਂ ਨੂੰ ਪਲੱਸ ਪੁਆਇੰਟ ਹੀ ਦੇਣੇ ਆ।
ਯਾਨੀ ਕਿ ਗੁਣ ਹੀ ਗੁਣ ਆ ਸਾਰੇ।
ਹਾਂਜੀ।
ਵੀ ਉਹ ਗੱਲ ਹੋ ਗਈ ਵੀ ਘਰ ਦੀ ਮੁਰਗੀ ਦਾਲ ਬਰਾਬਰ, ਵੀ ਨਾਲੇ ਘਰੇ ਚੀਜ਼ ਤਿਆਰ ਹੋਈ ਆ ਤੇ ਨਾਲੇ ਉਹਦੇ ਬੈਨੀਫਿਟ ਜ਼ਿਆਦਾ।
ਹਾਂ। ਹਾਂਜੀ। ਹਾਂਜੀ।
ਤੇ ਚਲੋ ਇਹ ਸਾਰਾ ਪ੍ਰੋਸੈਸ ਹੁਣ ਆਪਾਂ ਨੂੰ ਸਮਝ ਆ ਗਿਆ, ਮੇਰੇ ਖਿਆਲ 'ਚ ਕਿਸਾਨ ਭਰਾਵਾਂ ਨੂੰ ਵੀ ਸਮਝ ਆ ਗਿਆ। ਹੁਣ ਇੱਕ ਤਾਂ ਤੁਸੀਂ ਆਪਦਾ ਪ੍ਰੋਪਰ ਸਾਨੂੰ ਐਡਰੈਸ ਦੱਸ ਦਿਓ ਵੀ ਜਿੱਥੇ ਪਹੁੰਚ ਕੇ ਕਿਸਾਨ ਭਰਾ ਤੁਹਾਡੇ ਕੋਲ ਵਿਜ਼ਿਟ ਕਰ ਸਕਣ।
ਠੀਕ ਹੈ। ਆਪਣੇ ਫਾਰਮ ਦਾ ਨਾਮ ਹੈਗਾ ਜੀ doctor organic vermicompost, ਤੇ ਇਹ ਮੁਕਤਸਰ ਰੋਡ ਸਾਦਿਕ, ਜ਼ਿਲ੍ਹਾ ਫਰੀਦਕੋਟ ਵਿੱਚ ਹੈਗਾ। ਜੇ ਕਿਸੇ ਨੇ ਕੋਈ ਨੰਬਰ ਚਾਹੀਦਾ ਜਾਂ ਗੱਲ ਕਰਨੀ ਹੋਵੇ ਤਾਂ ਮੈਂ ਆਪਦਾ ਨੰਬਰ ਵੀ ਪ੍ਰੋਵਾਈਡ ਕਰਵਾ ਦਿੰਦਾ, nine triple eight seven six seven one two nine, ਸਤਾਨਵੇਂ ਅੱਠ ਸਤਾਸੀ ਸਤਾਹਠ ਇੱਕ ਉਨੱਤੀ। ਜੇ ਕਿਸੇ ਨੇ ਵੀ ਖਾਦ ਲੈਣੀ ਹੋਵੇ ਜਾਂ ਵਰਮੀ ਕੰਪੋਸਟ ਦਾ ਕੋਈ ਬਿਜ਼ਨਸ ਸ਼ੁਰੂ ਕਰਨਾ ਹੋਵੇ ਤਾਂ ਆਪਣੇ ਨਾਲ ਗੱਲ ਕਰ। ਆਰਗੈਨਿਕ ਖੇਤੀ ਹੋਊਗੀ ਤਾਂ ਹੀ ਬਚਾਂਗੇ ਜੀ। ਮੰਨ ਕੇ ਚੱਲੋ ਆਪਾਂ ਜੇ ਜ਼ਹਿਰ ਖਾਵਾਂਗੇ, ਠੀਕ ਹੈ, ਤਾਂ ਕਿੰਨਾ ਕੁ ਟਾਈਮ ਸਰਵਾਈਵ ਕਰਾਂਗੇ? ਜਿੰਨਾ ਟਾਈਮ ਆਪਾਂ ਜੜ ਤੇ ਕੰਮ ਕਰਕੇ ਉਹਨੂੰ ਖਤਮ ਨਹੀਂ ਕਰਦੇ ਕਿਸੇ ਵੀ ਬਿਮਾਰੀ ਨੂੰ, ਤਾਂ ਉਹ ਤਾਂ ਵਾਪਸ ਆਉਣੀ ਆਉਣੀ ਹੈ ਜੀ।
ਹਾਂਜੀ, ਇਹਦੇ 'ਚ ਹੁਣ ਕੋਈ ਕਿਸਾਨ ਭਰਾਵਾਂ ਲਈ ਕੋਈ ਰਿਆਇਤ ਵੀ ਹੈ ਵੀ ਜੇ ਕੋਈ ਇਕੱਠੀ ਖਾਦ ਖਰੀਦਦਾ?
ਇਹਦੇ ਵਿੱਚ ਰਿਆਇਤ ਜ਼ਰੂਰ ਮਿਲੂਗੀ ਜੀ, ਕਿਉਂਕਿ ਕੋਈ ਵੀ ਜੇਕਰ ਬਾਗਬਾਨੀ ਵਾਸਤੇ ਵਰਤਦਾ ਤਾਂ ਉਹਨੇ ਉਸ ਹਿਸਾਬ ਨਾਲ ਉਹਨੂੰ ਰਿਕੁਆਇਰਮੈਂਟ ਹੈ ਜੀ। ਜੇ ਕੋਈ ਵੱਡੇ ਲੈਵਲ ਤੇ ਕਰਨਾ ਚਾਹੁੰਦਾ ਤਾਂ ਉਹਨੂੰ ਉਸ ਹਿਸਾਬ ਨਾਲ ਖਾਦ ਦੀ ਲੋੜ ਹੈ ਨਾ। ਤਾਂ ਆਪਣਾ ਤਾਂ ਮੋਟਿਵ ਇਹ ਹੈ ਜੀ ਵੀ ਜਿੰਨੇ ਕਿਸਾਨ ਭਰਾ ਵੱਧ ਤੋਂ ਵੱਧ ਆਰਗੈਨਿਕ ਨਾਲ ਜੁੜਨਗੇ ਉਨਾ ਹੀ ਚੰਗਾ ਜੀ। ਤਾਂ ਜਿੰਨਾ ਆਪਾਂ ਗੁੰਜਾਇਸ਼ ਹੋ ਸਕੀ ਹਰੇਕ ਨੂੰ ਉਨੀ ਗੁੰਜਾਇਸ਼ ਕੱਢ ਕੇ ਦੇਵਾਂਗੇ, ਕਿਉਂਕਿ ਫਿਰ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਵੀ ਆਪਾਂ ਤਾਂ ਇੱਕ ਜਾਗ ਲਾਉਣੀ ਆਰਗੈਨਿਕ ਦੀ, ਵੀ ਹੌਲੀ ਹੌਲੀ ਵਧੂਗਾ, ਠੀਕ ਹੈ, ਜ਼ਹਿਰ ਤੋਂ ਬਚਾਂਗੇ।
ਠੀਕ ਹੈ ਜੀ।